ਜੀ ਹਾਂ ਦੱਸ ਦਈਏ ਵੱਡੀ ਖਬਰ ਨਿਕਲ ਕੇ ਨਾਬਾ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਿ ਬੀਤੀ ਰਾਤ ਨਾਬਾ ਦੇ ਵਿੱਚ ਇੱਕ ਭਿਆਨਕ ਐਕਸੀਡੈਂਟ ਦੇ ਵਿੱਚ ਇੱਕ ਪਿਤਾ ਤੇ ਧੀ ਦੀ ਮੌਤ ਹੋ ਗਈ ਹੈ ਅਤੇ ਇਸ ਦੇ ਨਾਲ ਕਈ ਪਰਿਵਾਰਕ ਮੈਂਬਰ ਜ਼ਖਮੀ ਹੋਏ ਹਨ ਦੱਸ ਦਈਏ ਜੋ ਮ੍ਰਿਤਕ ਨੇ ਉਹ ਖੰਨਾ ਤੋਂ ਕਿਸੇ ਲੇਡੀ ਸੰਗੀਤ ਦਾ ਪ੍ਰੋਗਰਾਮ ਦੇਖ ਕੇ ਵਾਪਸ ਆਪਣੇ ਘਰ ਵੱਲ ਪਰਤ ਰਹੇ ਸਨ ਤਾਂ ਨਾਬੇ ਵਿਖੇ ਸੜਕ ਤੇ ਇੱਕ ਟਰੱਕ ਖੜਦਾ ਖੜਾ ਹੁੰਦਾ ਹੈ ਅਤੇ ਉਸ ਦੇ ਵਿੱਚ ਗੱਡੀ ਗੱਡੀ ਵੱਜਦੀ ਹੈ ਜਿਸ ਦੇ ਨਾਲ ਪਿਓ ਤੇ ਧੀ ਦੀ ਮੌਤ ਹੋ ਜਾਂਦੀ ਹੈ ਮਾਰਕ ਲਈ ਹੋਇਆ ਸੀ। ਇਹ ਮੇਰੇ ਜੀਜਾ ਜੀ ਤੇ ਮੇਰੀ ਭੈਣ, ਮੇਰੀਆਂ ਦੋਹੇ ਭਾਣ ਜੀ ਆ ਅਤੇ ਮੇਰਾ ਨਾ ਚਾਚਾ ਜੀ ਦਾ ਬੇਟਾ। ਇਹ ਉਹਨਾਂ ਦੇ ਸਾਲੇ ਦੇ ਮੈਰਿਜ ਤੋਂ ਆ ਰਹੇ ਸੀ। ਲੇਡੀਜ਼ ਗੀਤ ਤੋਂ ਰਾਤ ਆਂਦੇ ਵੇ तकरीबन 1.5 ਤੋਂ 2 ਦੇ ਵਿੱਚ ਵਿੱਚ ਹਾਸਾ ਹੋਇਆ, ট্রাক ਖੜਾ ਸੀ ਪਾਈਪਾਂ ਦਾ ਲੱਗਿਆ ਹੋਇਆ। ਉਹਦੇ ਕੋਈ ਲਾਈਟ ਨਹੀਂ ਸੀ, ਕੁਝ ਨਹੀਂ ਸੀ, ਉਹ ਚ ਗੱਡੀ ਲੱਗੀ। ਫਰੋੜ ਕੇ ਜਿਹੜਾ ਲਾਈਟ ਲੋਡ ਕੁਝ ਆ ਨਹੀਂ ਚਮਕਿਆ ਨਹੀਂ ਇਸ ਕਰਕੇ ਇਹ ਹੋਇਆ ਜੀ। ਕੀ ਨਾ ਕਿ ਜੇ ਟਰੱਕ ਪਰ ਨਾਮ ਉੱਥੇ ਖੜਾ ਹੁੰਦਾ ਹੋਰ ਸਾਈਡ ਤੇ ਹੁੰਦਾ ਤਾਂ ਵੱਜ ਜਾਂਦੀ ਬਿਲਕੁਲ ਹਾਸਾ ਟਲ ਜਾਂਦਾ ਗੱਡੀ ਦੇ ਵਿੱਚ ਜੀ ਮੇਰਾ ਚਾਚੇ ਦਾ ਬੇਟਾ ਜੀ ਉਹਦੀ ਮੈਸੇਜ ਮੇਰੀਆਂ ਰੀਅਲ ਦੋ ਸਿਸਟਰ ਤੇ ਇੱਕ ਮੇਰਾ ਚੀਜਾ ਤੇ ਦੋ ਮੇਰੀਆਂ ਭਾਣੇ ਇੱਕ ਮੇਰੇ ਭਾਈ ਦੀ ਬੇਟੀ ਮੇਰੀ ਭਤੇਚ ਦੇਥ ਮੇਰੀ ਭਾਣ ਦੀ 1.5 ਸਾਲ ਦੀ ਤੇ ਮੇਰਾ ਭਣੋਈ ਹੈ ਜੀ ਜਗਪਾਲ ਸਿੰਘ ਸੌਰੀ ਦੇਖੋ ਬੱਚੀ ਦਾ ਨਾਮ ਹਰਲੀਨਪਰ ਪਲਾਇਨ ਮਨਵਿੰਦਰ ਪਿੰਡ ਚਾਲੀ ਤਰੀਕ ਹਾਂ ਉਹਨਾਂ ਦੀ ਅਪਰੋਕਸੀਮੇਟ ਇੰਨੀ ਕੋਈ ਬੇਟੀ ਦੀ ਡੇਟ ਸੌਲ ਦੀ ਤੇ ਕਿਵੇਂ ਕੱਟਿਆ ਚਲੋ ਇੱਥੇ ਜਦੋਂ ਬਹੁਤ ਹੋ ਉਸਰ ਜਿਸਕਾ ਮੈਂ ਗਿਆ ਉਹਨਾਂ ਦਾ ਤੱਕੇ ਨਾਲ ਖਿੱਚ ਕੇ ਗੱਡੀ ਤੋੜ ਕੇ ਵਿੱਚੋਂ ਕੱਡੇ ਨੇ ਉਹ ਸਾਰੇ ਜੀ ਪਾਕੀ ਜਿਹੜੇ ਲਾਸਟ ਨੇ ਹਾਂਜੀ ਚਾਚੇ ਦਾ ਬੇਟਾ ਬਿੱਟੂ ਤੇ ਉਹਦੀ ਮਿਸੇ ਉਹ ਪਟਿਆਲੇ ਕਲੰਬੋ ਏਸੀ ਐਚ ਨੇ ਉਹਨਾਂ ਦੇ ਇੱਕ ਦਾ ਪੱਟ ਟੁੱਟ ਗਿਆ ਜੀ ਇੱਕੋ ਫਰੇਮ ਚ ਤੇ ਚੱਤਾ ਨੇ ਸਿਰ ਚ ਉਹ ਮਾਂ ਕੀ ਹੁਣ ਰਾਤ ਦੇ ਬੈਠੇ ਆਂ ਕਿ ਕੋਈ ਸੁਣਵਾਈ ਨਹੀਂ ਕੋਈ ਹੁਣ ਪੋਸਟ ਮਾਰਟਮ ਵਾਰਿਆ ਸੀ ਦੇਖ ਰਿਆਂ ਵੀ ਕੋਈ ਆਵੇ ਕੋਈ ਕਰੇ ਅਸੀਂ ਅੱਗੇ ਵੀ ਬੋਡੀ ਵੀ ਭੇਜਣੀ ਈ ਬੋਡੀ ਵੀ ਦੂਰ ਜਾਣੀ ਆ 100 ਕਿਲੋ ਕਿੱਥੇ ਹੋ ਰਹਾ ਹੈ ਇਕਲਾ ਰਾਜਪੁਰਾ ਜੀ ਦੇ ਲੋ ਇਹ ਟਰੱਕ ਪਹਿਲਾਂ ਤੋਂ ਹੀ ਖੜਾ ਸੀਗਾ ਟਾਇਰ ਫੱਟੇ ਹੋਏ ਸੀਗੇ ਇਹਦੇ ਕੈਂਟਰ ਵੀ ਤੇ ਇਹ ਫੋਰਚੂਨਰ ਗੱਡੀ ਸੀ ਰਾਤ ਇਹ तकरीबन 1:30 ਵਜੇ ਦੀ ਗੱਲ ਹੈ ਜੋ ਐਕਸੀਡੈਂਟ ਹੋਇਆ ਇਹ ਫਿਰ ਸਾਡੇ ਜਵਾਨ ਆਈਸੀ ਦੇ ਇਹਨਾਂ ਨੇ ਮੌਕੇ ਤੇ ਕੱਢੇ ਆ ਬੈਕ ਸੈਟ ਛੇ ਸਾਲ ਨਕੀ ਗੱਡੀ ਬੱਚੇ ਤੇ ਇੱਕ 4-5 ਸਾਲ ਦੀ ਬੱਚੀ ਸੀਗੀ ਉਹ ਦੀ ਡੈਥ ਹੋ ਗਈ ਇੱਕ ਮੌਕੇ ਤੇ ਲੱਗਦੀ ਹੈ ਇਹ ਕਾਰਨ ਨਾ ਤਾਂ ਲੱਗਦੀ ਕਿ ਉਹ ਨੇ ਇਹ ਤੇ ਮਤਲਬ ਜਿਹੜੀ ਗੱਡੀ ਦੇ ਖਰਚੇ ਡੈਮੇਜ ਜ਼ਿਆਦਾ ਹੋਊਗੀ ਕੀ ਪਤਾ ਹੁਣ ਇਹ ਤਾਂ ਹੁਣ ਇਸ ਨੂੰ ਕਹਿ ਸਕਦੇ ਜੇ ਕਿ ਚੱਕ ਪਹਿਲਾਂ ਤੋਂ ਹੀ ਖੜਾ ਸੀਗਾ ਘਰ ਫਟੇ ਹੋ ਗੱਡੀ ਕਿੰਨੇ ਜਣੇ ਗੱਡੀ ਚ ਤਕਰੀਬਨ ਹੈ ਜੀ 7-8 ਜਣੇ ਬਾਕੀ ਸਪੋਰਟ ਦੇ ਤੱਕ ਹੋਈ ਹੈ ਤਾਂ ਇੱਕ ਦੀ ਮੌਕੇ ਤੇ ਹੋਈ ਹੈ ਇੱਕ ਬੱਚ ਗਿਆ ਸਕਾ